ਵਾਰ-ਵਾਰ ਜੇਕਰ ਤੁਹਾਨੂੰ ਪਿਸ਼ਾਬ ਆਉਂਦਾ ਆ, ਰਾਤ ਨੂੰ ਉੱਠ-ਉੱਠ ਕੇ ਤੁਸੀਂ ਕਿੰਨੀ ਵਾਰੀ ਪਿਸ਼ਾਬ ਕਰਨ ਜਾਂਦੇ ਹੋ, ਫ੍ਰੀਕੁਐਂਟ ਯੂਰੀਨੇਸ਼ਨ ਦੀ ਸਮੱਸਿਆ ਤੋਂ ਜੇ ਤੁਸੀਂ ਪੀੜਤ ਹੋ ਨਾ, ਤਾਂ ਤੁਹਾਡੀ ਬਾਡੀ ਤੁਹਾਨੂੰ ਕੋਈ ਸਾਈਨ ਦੇਣਾ ਚਾਹੁੰਦੀ ਹੈ। ਬਾਡੀ ਕੀ ਸਾਈਨ ਦੇਣਾ ਚਾਹੁੰਦੀ ਹੈ? ਸਭ ਤੋਂ ਪਹਿਲਾ ਸਾਈਨ ਹੁੰਦਾ ਕਿ ਤੁਸੀਂ ਪ੍ਰੀ ਡਾਇਬਟਿਕ ਹੋ ਸਕਦੇ ਹੋ, ਤੁਹਾਨੂੰ ਸ਼ੂਗਰ ਹੋਣ ਵਾਲੀ ਹੋ ਸਕਦੀ ਹੈ। ਉਹਦੇ ਲਈ ਤੁਹਾਨੂੰ ਆਪਣਾ ਟੈਸਟ HbA1c ਕਰਵਾ ਲੈਣਾ ਚਾਹੀਦਾ ਹੈ, ਜਿਹਦੇ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਕਿਤੇ ਤੁਹਾਡੀ ਸ਼ੂਗਰ ਬਾਰਡਰ ਲਾਈਨ ਤੇ ਤਾਂ ਨਹੀਂ। ਜੇ ਬਾਰਡਰ ਲਾਈਨ ਦੇ ਉੱਤੇ ਜਦੋਂ ਸ਼ੂਗਰ ਜਾਂਦੀ ਹੈ ਨਾ, ਫਿਰ ਵੀ ਸਾਨੂੰ ਵਾਰ-ਵਾਰ ਪਿਸ਼ਾਬ ਆਉਂਦਾ। ਤੁਸੀਂ ਇਹ ਟੈਸਟ ਨੰਬਰ 1 ਕਰਵਾ ਲੈਣਾ। ਦੂਸਰੇ ਨੰਬਰ ਤੇ ਕੀ ਹੁੰਦਾ ਕਿ ਤੁਹਾਡਾ ਯੂਰੀਨਰੀ ਟਰੈਕ ਦੇ ਵਿੱਚ ਨਾ ਜਲਣ ਬਹੁਤ ਜ਼ਿਆਦਾ ਹੁੰਦੀ, ਤੁਹਾਨੂੰ ਪਿਸ਼ਾਬ ਲੱਗ ਕੇ ਆਏਗਾ, ਤੁਹਾਨੂੰ ਵਾਰ-ਵਾਰ ਇਨਫੈਕਸ਼ਨ ਹੋਗੀ। ਉਹਦਾ ਰੀਜ਼ਨ ਇਹ ਹੁੰਦਾ ਕਿ ਤੁਹਾਡੇ ਖੂਨ ਦੇ ਵਿੱਚ ਹੀ ਬਹੁਤ ਜ਼ਿਆਦਾ ਤੇਜ਼ਾਬੀਪਨ ਹੋ ਜਾਂਦਾ ਆ। ਕਿਡਨੀਆਂ ਜਦੋਂ ਖੂਨ ਦੇ ਤੇਜ਼ਾਬੀਪਨ ਨੂੰ ਫਿਲਟਰ ਕਰਕੇ ਬਲੈਡਰ ਦੇ ਵਿੱਚ ਸੁੱਟ ਦਿੰਦੀਆਂ ਨੇ, ਤੇ ਬਲੈਡਰ ਤੋਂ ਜਦੋਂ ਸਾਡੇ ਯੂਰੀਨਰੀ ਟਰੈਕ ਦੇ ਰਾਹੀਂ ਇਹ ਐਸਿਡਿਟੀ ਜਿਹੜੀ ਬਾਹਰ ਜਾਂਦੀ ਹੈ, ਤਾਂ ਸਾਡਾ ਸਾਰਾ ਜਿਹੜਾ ਯੂਰੀਨਰੀ ਟਰੈਕ ਆ ਬਹੁਤ ਜ਼ਿਆਦਾ ਐਸਿਡਿਕ ਹੋ ਜਾਂਦਾ, ਤੇਜ਼ਾਬੀ ਹੋ ਜਾਂਦਾ, ਜਿਹਦੇ ਕਰਕੇ ਸਾਨੂੰ ਇਨਫੈਕਸ਼ਨ ਹੋਣ ਦਾ ਜਿਹੜਾ ਡਰ ਰਹਿੰਦਾ। ਉਹਦਾ ਹੱਲ ਇਹ ਹੈ ਕਿ ਚੰਦਨ ਅਸਵ ਨਾਂ ਦਾ ਇੱਕ ਸਿਰਪ ਮਿਲਦਾ ਹੈ, ਆਯੁਰਵੇਦਿਕ, ਕਿਸੇ ਵੀ ਸ਼ਾਪ ਤੋਂ ਮਿਲ ਜਾਊਗਾ, ਬਹੁਤ ਸਾਰੀਆਂ ਕੰਪਨੀਆਂ ਬਣਾਉਂਦੀਆਂ ਨੇ। 2 ਚਮਚ ਸਵੇਰੇ ਤੇ 2 ਚਮਚ ਸ਼ਾਮ ਨੂੰ ਜੇ ਤੁਸੀਂ ਲੈ ਲਓਗੇ ਨਾ, ਤੁਹਾਡਾ ਉਹ ਜਲਣ ਆ ਜਿਹੜੀ ਪਿਸ਼ਾਬ ਦੇ ਵਿੱਚ ਉਹ ਹਟ ਜਾਏਗੀ। ਠੀਕ ਹੈ ਜੀ। ਇਸ ਤੋਂ ਇਲਾਵਾ ਪੁਨਰਵਾ ਰਿਸ਼ਟ, ਪੁਨਰਵਾ ਰਿਸ਼ਟ ਵੀ ਇਸੇ ਤਰੀਕੇ ਦੀ ਦਵਾਈ ਹੈ ਕਿ ਯੂਰੀਨਰੀ ਟਰੈਕ ਨੂੰ ਸਾਫ਼ ਕਰਦੀ ਹੈ। 2 ਚਮਚ ਸਵੇਰੇ, 2 ਚਮਚ ਸ਼ਾਮ ਨੂੰ ਜੇਕਰ ਤੁਸੀਂ ਲੈ ਲੈਂਦੇ ਹੋ ਤਾਂ ਤੁਹਾਡਾ ਯੂਰੀਨਰੀ ਟਰੈਕ ਕਲੀਨ ਹੋ ਜਾਂਦਾ ਹੈ। ਇਸ ਤੋਂ ਇਲਾਵਾ ਤੀਸਰੇ ਨੰਬਰ ਦੇ ਉੱਤੇ ਜੇਕਰ ਤੁਹਾਨੂੰ ਜਲਣ ਵੀ ਨਹੀਂ ਹੁੰਦੀ, ਤੁਹਾਨੂੰ ਇਨਫੈਕਸ਼ਨ ਵੀ ਨਹੀਂ ਹੁੰਦੀ, ਵੈਸੇ ਹੀ ਤੁਹਾਨੂੰ ਵਾਰ-ਵਾਰ ਪਿਸ਼ਾਬ ਆਉਂਦਾ ਆ, ਜਿਹੜਾ ਕਿ ਸਟ੍ਰੈਸ ਐਂਡ ਐਂਜ਼ਾਈਟੀ ਦੇ ਕਰਕੇ ਹੋ ਸਕਦਾ, ਤੁਹਾਡੇ ਮਾੜੇ ਖਾਣ ਪੀਣ ਦੇ ਕਰਕੇ ਹੋ ਸਕਦਾ। ਸੋ ਉਹਦਾ ਜਿਹੜਾ ਹੱਲ ਹੈਗਾ ਚੰਦਰਪ੍ਰਭਾ ਵਟੀ। ਚੰਦਰਪ੍ਰਭਾ ਵਟੀ ਇੱਕ ਗੋਲੀ ਆਯੁਰਵੈਦਿਕ, ਕਿਤੋਂ ਵੀ ਤੁਹਾਨੂੰ ਮਿਲ ਜਾਊਗੀ। ਦੋ ਗੋਲੀਆਂ ਸਵੇਰੇ, ਦੋ ਗੋਲੀਆਂ ਸ਼ਾਮ ਨੂੰ ਜੇ ਤੁਸੀਂ ਲੈ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਯੂਰੀਨਰੀ ਟਰੈਕ ਉਹ ਕਲੀਨ ਹੋ ਜਾਂਦਾ ਆ ਤੇ ਤੁਹਾਨੂੰ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਦਾ ਜਿਹੜਾ ਉਹ ਵਿਰਾਮ ਲੱਗ ਜਾਂਦਾ ਆ। ਇਸ ਤੋਂ ਇਲਾਵਾ ਸ਼ਿਲਾਜੀਤ ਬਹੁਤ ਵਧੀਆ, ਪਿਓਰ ਵਧੀਆ ਸ਼ਿਲਾਜੀਤ ਜੇ ਤੁਸੀਂ ਲੈਂਦੇ ਹੋ ਰੋਜ਼ ਦੀ, ਤਾਂ ਤੁਹਾਨੂੰ ਵਾਰ-ਵਾਰ ਜਿਹੜੀ ਪਿਸ਼ਾਬ ਆਉਣ ਦੀ ਜਿਹੜੀ ਸਮੱਸਿਆ ਉਹ ਠੀਕ ਹੋ ਜਾਂਦੀ ਹੈ, ਕਮਜ਼ੋਰੀ ਵੀ ਤੁਹਾਡੀ ਠੀਕ ਹੋ ਜਾਂਦੀ ਹੈ, ਤੁਹਾਡੇ ਵਾਲਾਂ ਦੀ ਹੈਲਥ ਠੀਕ ਹੋ ਜਾਂਦੀ ਹੈ। ਜੇ ਤੁਹਾਨੂੰ ਰਾਤ ਨੂੰ ਨਾ ਸਟ੍ਰੈਸ ਐਂਡ ਐਂਜ਼ਾਈਟੀ ਰਹਿੰਦੀ, ਨੀਂਦ ਨਹੀਂ ਨਾ ਆਉਂਦੀ, ਤਾਂ ਵੀ ਜੇ ਸ਼ਿਲਾਜੀਤ ਦਾ ਤੁਸੀਂ ਸੇਵਨ ਕਰਦੇ ਹੋ ਲਗਾਤਾਰ, ਤਾਂ ਤੁਹਾਡੀ ਸਟ੍ਰੈਸ ਐਂਡ ਐਂਜ਼ਾਈਟੀ ਵੀ ਠੀਕ ਹੋ ਜਾਂਦੀ ਹੈ, ਤੁਹਾਨੂੰ ਬਹੁਤ ਹੀ ਡੀਪ ਸਲੀਪ ਆਉਂਦੀ ਹੈ, ਵਧੀਆ ਨੀਂਦ ਆਉਂਦੀ ਹੈ, ਸਵੇਰੇ ਤੁਸੀਂ ਬਿਲਕੁਲ ਫਰੈਸ਼ ਫੀਲ ਕਰਦੇ ਹੋ। ਸੋ ਸ਼ੁੱਧ ਸ਼ਿਲਾਜੀਤ ਜਿਹੜੀ ਹੈ ਸਾਡੇ ਪਾਸੋਂ ਵੀ ਮਿਲ ਜਾਂਦੀ ਹੈ। ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ ਤੁਸੀਂ ਕਾਲ ਕਰਕੇ ਜਾਂ WhatsApp ਕਰਕੇ ਸਾਡੇ ਪਾਸੋਂ ਜਿਹੜਾ ਉਹ ਤੁਸੀਂ ਸ਼ੁੱਧ ਸ਼ਿਲਾਜੀਤ ਜਿਹੜੀ ਆਪਣੇ ਘਰੇ ਬੈਠੇ ਮੰਗਵਾ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਜ਼ਿਆਦਾ ਹੀ ਸਮੱਸਿਆ ਤੁਹਾਨੂੰ ਹੋਵੇ ਤਾਂ ਤੁਸੀਂ ਸਾਡੇ ਕਿਸੇ ਵੀ ਸੈਂਟਰ ਅੰਮ੍ਰਿਤਸਰ ਜਾਂ ਖਰੜ ਦੇ ਵਿੱਚ ਆ ਕੇ ਸਾਡੇ ਡਾਕਟਰਸ ਦੀ ਜਿਹੜੀ ਫ੍ਰੀ ਕੰਸਲਟੇਸ਼ਨ ਆ ਉਹ ਲੈ ਸਕਦੇ ਹੋ। ਸੋ ਫ੍ਰੀ ਕੰਸਲਟੇਸ਼ਨ ਦਾ ਬੈਨੀਫਿਟ ਲਓ। ਜਿਹੜਾ ਤੁਹਾਡਾ ਦੋਸਤ ਵਾਰ-ਵਾਰ ਬਾਥਰੂਮ ਨੂੰ ਤੁਰਿਆ ਰਹਿੰਦਾ ਪਿਸ਼ਾਬ ਕਰਨ ਦੇ ਵਾਸਤੇ, ਉਹਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।